ਕ੍ਰਾਂਤੀ ਤਹਿਤ ਤੁਸੀਂ ਉੱਥੇ ਕੀ ਆਹ ਪੋਸਟਰ ਤੁਹਾਡੇ ਹੱਥ ਫੜਿਆ, ਕੀ ਪੁੱਛਿਆ ਉਹਨਾਂ ਨੂੰ?
ਸਰ, ਪੋਸਟਰ ਤੁਹਾਨੂੰ ਦਿਖ ਰਿਹਾ, ਇੱਕ ਸੌ ਅਠਾਹਠ ਡੀਪੀ ਦੀਆਂ ਪੋਸਟਾਂ, ਇਕਤਾਲੀ ਇਕਾਹਠ ਮਾਸਟਰ ਦੇ ਕੇਡਰ ਦੇ ਵਿੱਚ ਇੱਕ ਸੌ ਅਠਾਹਠ ਪੋਸਟਾਂ ਦਿੱਤੀਆਂ ਗਈਆਂ ਸੀ ਡੀਪੀ ਦੀਆਂ।
ਹੂੰ
ਉਹਨਾਂ 'ਚ ਅਸੀਂ ਨੰਬਰ ਲੈ ਕੇ ਮੈਰਿਟ ਸੂਚੀਆਂ ਦੇ ਵਿੱਚ ਆਏ।
ਹੂੰ
ਮੌਜੂਦਾ ਸਰਕਾਰ ਵੱਲੋਂ ਸਾਨੂੰ ਨਿਯੁਕਤੀ ਪੱਤਰ ਵੀ ਦਿੱਤੇ ਗਏ, ਪਰ ਇਹਨਾਂ ਨੇ ਹਲੇ ਤੱਕ ਸਾਨੂੰ ਜੁਆਇਨਿੰਗ ਨਹੀਂ ਦਿੱਤੀ।
ਹੂੰ ਹੂੰ
ਸਟੇਸ਼ਨ ਅਲਾਟਮੈਂਟ ਵੀ ਸਾਡੀ ਹੋ ਚੁੱਕੀ ਆ ਤੇ ਤਿੰਨ ਸਾਲ ਹੋ ਗਏ ਸਾਨੂੰ ਦਰ ਦਰ ਦੀਆਂ ਠੋਕਰਾਂ ਲਈ ਮਜਬੂਰ ਕੀਤਾ ਹੋਇਆ ਇਹਨਾਂ ਸਰਕਾਰਾਂ ਨੇ।
ਹੂੰ ਤੁਸੀਂ ਸਵਾਲ ਕੀਤੇ, ਫਿਰ ਕੀ ਕਹਿੰਦੇ ਵਿਧਾਇਕ ਸਾਹਿਬ?
ਮੈਂ ਹੁਣ ਵੀ ਸਵਾਲ ਇਹੀ ਕੀਤਾ ਸੀ ਕਿ ਸਾਡੀ ਜਿਹੜੀ ਭਰਤੀ ਆ ਕਦੋਂ ਪੂਰੀ ਕੀਤੀ ਜਾਊਗੀ।
ਹੂੰ
ਉਹਨਾਂ ਨੇ ਮਿੱਠਾ ਜਿਹਾ ਆਸ਼ਵਾਸਨ ਦਿੱਤਾ, ਜਿਵੇਂ ਮਿੱਠੀਆਂ ਗੋਲੀਆਂ ਦਿੰਦੇ ਆ, ਕੋਈ ਗੱਲ ਨਹੀਂ ਜੀ ਤੁਹਾਡਾ ਕਰਾਂਗੇ, ਮੈਂ ਮੰਤਰੀ ਸਾਹਿਬ ਨਾਲ ਕਰੂੰਗਾ ਗੱਲ, ਮੈਂ ਸਿੱਖਿਆ ਮੰਤਰੀ ਸਾਹਿਬ ਨਾਲ ਕਰੂੰਗਾ, ਮੈਂ ਭਗਵੰਤ ਮਾਨ ਨਾਲ ਗੱਲ ਕਰੂੰਗਾ। ਤੇ ਗੱਲ ਕਦੋਂ ਹੁੰਦੀ ਆ ਇਹ ਦੇਖਦੇ ਆ ਆਪਾਂ। ਤਿੰਨ ਸਾਲਾਂ ਤੋਂ ਅਸੀਂ ਇੱਦਾਂ ਹੀ ਰੁਲ ਰਹੇ ਆ।
ਤੁਸੀਂ ਅੰਦਰ ਵਿਰੋਧ ਕੀਤਾ ਸੀਗਾ?
ਹਾਂਜੀ ਹਾਂਜੀ ਕੀਤਾ ਸੀ।
ਹੈਂ? ਹਾਂ
ਪਹਿਲਾਂ ਵੀ ਸਾਡੇ ਇੱਕ ਵੀਰ ਨੇ ਸੇਲਵਰਾ ਤੋਂ, ਸਾਡੇ ਹੀ ਕੈਂਡੀਡੇਟ ਆ, ਉਹਨੇ ਵੀ ਵਿਰੋਧ ਕੀਤਾ, ਪਰ ਇਹਨਾਂ ਦੇ ਵਰਕਰਾਂ ਨੇ ਨਾ ਉਹਨੂੰ ਜਾਲੀ ਕਿਹਾ, ਕਹਿੰਦਾ ਵੀ ਤੂੰ ਪੈਸੇ ਲੈ ਕੇ ਬੋਲਦਾ ਸਰਕਾਰ ਖਿਲਾਫ।
ਹਾਂ ਜੀ। ਹੂੰ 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 ਹੂੰ
ਅਸੀਂ ਜਾਲੀ ਨਹੀਂ ਆ। ਅੱਜ ਮੈਂ ਭਰਤੀ ਆ ਵੋਟ ਹੱਥ 'ਚ ਲੈ ਕੇ ਖੜਾ ਤਾਂ ਇਹਦਾ ਮਤਲਬ ਮੈਂ ਜਾਲੀ ਨਹੀਂ ਆ। ਜੇ ਮੇਰੇ ਆ ਪਰਨਾ ਬੰਨਿਆ ਜਾਂ ਡਰੈਸ ਅਪ ਮੇਰਾ ਇਦਾਂ ਦਾ, ਮੈਂ ਜਾਲੀ ਨਹੀਂ ਆ, ਮੈਂ ਬੇਰੁਜ਼ਗਾਰ ਆ।
ਹਾਂ ਹਾਂ ਹੂੰ ਉਹਦੇ ਬਾਰੇ ਉਹਦੇ ਬਾਰੇ ਨਹੀਂ ਕੁਝ ਬੋਲੇ?
ਬੇਰੁਜ਼ਗਾਰ ਕਿਹੜਾ? ਮੈਂ ਪੜ੍ਹਿਆ ਲਿਖਿਆ ਬੇਰੁਜ਼ਗਾਰ ਆ।
ਹੂੰ MLA ਸਾਹਿਬ ਉਹਦੇ ਬਾਰੇ ਨਹੀਂ ਕੁਝ ਬੋਲੇ ਵੀ ਉਹ ਉਦਣ ਆਏ ਹੋਇਆ?
ਬਿਲਕੁਲ ਨਹੀਂ, ਉਹ ਤਾਂ ਮਿੱਟੀ ਪਾਉਣ ਦੀ ਲੱਗੇ ਹੋਏ ਆ ਨਾ ਫਿਰ ਤੇ ਗੱਲ ਨੂੰ ਵੀ ਸਾਡੇ ਵਰਕਰਾਂ ਤੇ ਗੱਲ ਆ ਰਹੀ ਹੈ, ਇਸ ਕਰਕੇ ਉਹਨਾਂ ਨੇ ਇਸ ਦਾ ਕੋਈ ਆਹੂ ਨਹੀਂ ਦਿੱਤਾ।
ਹੂੰ ਹੂੰ ਹੂੰ
ਲੇਕਿਨ ਜਿਹੜੀ ਮੈਂ ਗੱਲ ਆਪਦੀ ਵਾਰ-ਵਾਰ ਰੱਖੀ ਵੀ ਇੱਕ ਸੌ ਅਠਾਹਠ ਪੋਸਟਾਂ ਜਿਹੜੀਆਂ ਉਹ ਸਾਡੀਆਂ ਭਰਤੀ ਪੂਰੀ ਕਦੋਂ ਕਰੋਗੇ?
ਹੂੰ ਤੁਸੀਂ ਪੰਜਾਬ ਨੂੰ ਇਹ ਦੱਸਣਾ ਚਾਹੋਗੇ ਵੀ ਤੁਹਾਨੂੰ ਜੁਆਇਨਿੰਗ ਲੈਟਰ ਵੀ ਮਿਲਿਆ ਸੀਗਾ?
ਜੀ, ਸਾਨੂੰ ਜੁਆਇਨਿੰਗ ਲੈਟਰ ਵੀ ਮਿਲਿਆ ਹੋਇਆ, ਸਟੇਸ਼ਨ ਅਲਾਟਮੈਂਟ ਵੀ ਹੋਈ ਵੀ ਹੈ।
ਸਟੇਸ਼ਨ ਤੁਹਾਡਾ ਤੁਹਾਡਾ ਸਟੇਸ਼ਨ ਕਿਹੜਾ ਸੀ?
ਮੇਰਾ ਜਲੰਧਰ ਹੈ ਜੀ।
ਜਲੰਧਰ ਅਲਾਟ ਹੋਇਆ?
ਜੀ ਹਾਂ, ਬॉयਜ਼ ਸਕੂਲ ਦੇ ਵਿੱਚ, ਹਾਂ, ਸੀਨੀਅਰ ਸੈਕੰਡਰੀ ਸਕੂਲ ਬॉयਜ਼ ਜਲੰਧਰ ਦੇ ਵਿੱਚ।
ਜਲੰਧਰ ਸਕੂਲ, ਬॉयਜ਼ ਸਕੂਲ। ਹਾਂ ਹਾਂ ਤੇ ਫਿਰ ਉੱਥੇ ਉਹਨੂੰ ਜੁਆਇਨ ਕਰਾਇਆ ਨਹੀਂ ਗਿਆ?
ਨਹੀਂ ਕਰਵਾਇਆ ਗਿਆ ਸਰ। ਜਦੋਂ ਜੁਆਇਨਿੰਗ ਕਰਨ ਜਾਣਾ ਸੀ, ਮੈਡੀਕਲ ਕਰਵਾ ਕੇ ਜਦੋਂ ਗਏ ਤਾਂ ਉੱਥੋਂ ਪ੍ਰਿੰਸੀਪਲ ਸਰ ਨੂੰ ਫੋਨ ਆ ਜਾਂਦਾ, ਕਹਿੰਦੇ ਵੀ ਡੀਓ ਆਫਿਸ ਦੇ ਵਿੱਚੋਂ ਕਿ ਇਹ ਭਰਤੀ ਹੈ ਜਿਹੜੀ ਉਹ ਰੋਕ ਲਈ ਜਾਵੇ।
ਹੂੰ ਹੂੰ
ਅਸੀਂ ਜਾਂਦੇ ਜਾਂਦੇ ਰਸਤੇ ਦੇ ਵਿੱਚੋਂ ਮੁੜੇ ਆ ਸਰ।
ਹੂੰ
ਸਾਨੂੰ ਪ੍ਰਿੰਸੀਪਲ ਨੇ ਫੋਨ ਕੀਤਾ ਕਿ ਤੁਹਾਡੀ ਜਿਹੜੀ ਭਰਤੀ ਆ ਉਹ ਰੋਕ ਦਿੱਤੀ ਗਈ ਹੈ।
ਹੂੰ ਜੀ
ਤੁਸੀਂ ਕਿਸ ਤਰ੍ਹਾਂ ਵਿਰੋਧ ਕੀਤਾ?
ਸਰ, ਮੈਂ ਸਿੰਪਲ ਪੋਸਟਰ ਦਿਖਾਇਆ ਤੇ ਇੱਕੋ ਹੀ ਆਵਾਜ਼ ਲਗਾਈ ਆ, ਇੱਕ ਸੌ ਅਠਾਹਠ ਡੀਪੀ ਭਰਤੀ ਪੂਰੀ ਕਰੋ।
ਹੂੰ ਹੂੰ ਜੀ
ਇਸ ਤੋਂ ਬਿਨਾਂ ਮੈਂ ਸਰ ਹੋਰ ਕੁਝ ਵੀ ਨਹੀਂ ਕਿਹਾ।
ਹੂੰ
ਸਰ ਨੇ ਆਸ਼ਵਾਸਨ ਦਿੱਤਾ ਵੀ ਅਸੀਂ ਜਿਹੜਾ ਤੁਹਾਡਾ ਮੁੱਦਾ ਗਾ ਉਹ ਮੁੱਖ ਮੰਤਰੀ ਤੱਕ ਪਹੁੰਚਾਵਾਂਗੇ।
ਹੂੰ ਹੂੰ
ਮੈਂ ਇਹੀ ਉਮੀਦ ਦੇ ਨਾਲ ਉੱਥੋਂ ਚੁੱਪ ਕਰਕੇ ਵਾਪਸ ਆ ਗਿਆ।
ਹੂੰ
ਉਹ ਰੋਸ ਸੀ ਤੁਹਾਡੇ ਮਨ ਜਿਹੜਾ ਉੱਥੇ ਉਹ ਸਟੂਡੈਂਟ, ਜਿਹੜਾ ਨੌਜਵਾਨ ਨਾਲ ਜਿਹੜੀ ਬੱਸ ਰੋਕੀ ਕੀਤੀ ਗਈ ਹੈ, ਉਹਨੂੰ ਵਿਕਾਊ ਕਿਹਾ, ਉਹਨੂੰ ਜਾਲੀ ਕਿਹਾ, ਉਹਦਾ ਰੋਸ ਸੀ ਤੁਹਾਡੇ ਮਨ 'ਚ?
ਜੀ ਸਰ, ਮੈਨੂੰ ਵੀ ਕਹਿ ਸਕਦੇ ਸੀ ਜਾਲੀ, ਪਰ ਲੱਗਦਾ ਇਹ ਸਿਆਣੀ ਸਰਕਾਰ ਹੈ, ਇਹਨਾਂ ਨੂੰ ਪਤਾ ਵੀ ਜਿੰਨਾ ਅਸੀਂ ਕਿਸੇ ਦਾ ਵਿਰੋਧ ਕਰਾਂਗੇ ਹਾਈਲਾਈਟ ਹੋਵਾਂਗੇ, ਇਸ ਕਰਕੇ ਇਹਨਾਂ ਨੇ ਚੁੱਪ ਹੀ ਰਹੇ। ਅੱਜ ਤਾਈਂ ਅੱਜ ਨਹੀਂ ਕੁਝ ਬੋਲੇ, ਲੇਕਿਨ ਉਹਦੇ ਸਾਡੇ ਕੈਂਡੀਡੇਟ ਨੂੰ ਇਹਨਾਂ ਨੇ ਜਾਲੀ ਕਿਹਾ ਤੇ ਪੈਸੇ ਲੈ ਕੇ ਹੋਰ ਜਿਹੜੀਆਂ ਹੈਗੀਆਂ ਹੈਗੀਆਂ ਪਾਰਟੀਆਂ ਦੇ ਵੱਲੋਂ ਆਇਆ ਕਿਹਾ।
ਹੂੰ ਹੂੰ ਉਸ ਮਾਮਲੇ ਤੇ ਤੁਹਾਡੀ ਜਥੇਬੰਦੀ ਕੁਝ ਕਰ ਰਹੀ ਹੈ ਹੁਣ ਉਸ ਮਾਮਲੇ?
ਬਿਲ ਬਿਲਕੁਲ ਕਰ ਰਹੀ ਹੈ ਸਰ।
ਹਾਂ
ਅਸੀਂ ਆਪਦੇ ਬਿਹਾਫ ਤੇ ਇਹਨਾਂ ਨੂੰ MLA ਸਾਹਿਬ ਨੂੰ ਵੀ ਕਿਹਾ ਵੀ ਤੁਸੀਂ ਉਹਨਾਂ ਤੋਂ, ਵਰਕਰਾਂ ਤੋਂ ਆਪਦੇ ਮਾਫੀ ਮੰਗਵਾਓ, ਉਹਦਾ ਜਿਹੜਾ ਮਤਲਬ ਉਹਦੀ ਹਾਨੀ ਹੋਈ ਆ, ਮਾਣ ਹਾਨੀ ਹੋਈ ਆ, ਅਸੀਂ ਕੋਸ਼ਿਸ਼ ਕਰਾਂਗੇ ਉਹਦਾ ਵੀ ਕੇਸ ਕਰਨ ਦੀ, ਕਿਉਂਕਿ ਇਹਨਾਂ ਦੇ ਵਰਕਰਾਂ ਨੇ, ਜਿਹੜੇ ਅਨਪੜ੍ਹ ਵਰਕਰ ਹੈ, ਮੈਂ ਪੜ੍ਹੇ ਲਿਖੇ ਵਰਕਰ ਨਹੀਂ ਕਹੂੰਗਾ, ਕਿਉਂਕਿ ਪੜ੍ਹਿਆ ਲਿਖਿਆ ਇਨਸਾਨ ਹਰੇਕ ਦੀ ਰਿਸਪੈਕਟ ਕਰਦਾ ਹੈ, ਇੱਜ਼ਤ ਕਰਦਾ ਹੈ।
ਹੂੰ ਹੂੰ ਹਾਂ। ਹੂੰ ਜੀ। ਹੂੰ ਹਾਂ। ਹੂੰ
ਅਸੀਂ ਇੱਜ਼ਤ ਕਰਨੀ ਜਾਣਦੇ ਹਾਂ ਤੇ ਕਰਵਾਉਣੀ ਵੀ ਜਾਣਦੇ ਹਾਂ।
ਹਾਂ।
ਇਸ ਕਰਕੇ ਸਾਡੀ ਜਿਹੜੀ ਇੱਜ਼ਤ ਬਹਾਲੀ ਲਈ ਉਸ ਤੋਂ ਮਾਫੀ ਮੰਗੀ ਜਾਵੇ।
ਹੂੰ
ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹੀ ਦੱਸਣਾ ਚਾਹੁੰਦੇ ਹਾਂ ਕਿ ਇੱਕ ਸੌ ਅਠਾਹਠ ਡੀਪੀ ਭਰਤੀ ਆ ਜਿਹੜੀ ਇਹਨਾਂ ਨੇ ਆਸ਼ਵਾਸਨ ਦਵਾਇਆ, ਉਹ ਮੁੱਖ ਮੰਤਰੀ ਨਾਲ ਗੱਲ ਕਰਨ ਤੇ ਉਸ ਬੱਚੇ ਨੂੰ, ਸੇਲਵਰਾ ਦਾ ਜਿਹੜਾ ਸਾਡਾ ਕੈਂਡੀਡੇਟ ਆ, ਉਹ ਤੋਂ ਮਾਫੀ ਮੰਗਣ।
ਜੀ ਜੀ ਜੀ।